ਯੂਥ ਵੈਲਫੇਅਰ ਕਲੱਬ nakodar ਵੱਲੋਂ ਹਰ ਸਾਲ ਹਰਿਆਲੀ ਦੀਵਾਲੀ ਮਨਾਈ ਜਾਂਦੀ ਆ, ਗ੍ਰੀਨ ਦੀਵਾਲੀ ਜਿਹਨੂੰ ਕਹਿੰਦੇ ਮਨਾਈ ਜਾਂਦੀ ਆ। ਅੱਜ ਵੀ ਗ੍ਰੀਨ ਦੀਵਾਲੀ ਮਨਾਈ ਜਾ ਰਹੀ ਆ ਔਰ ਬੂਟੇ ਵੰਡੇ ਜਾ ਰਹੇ ਨੇ। ਇੱਕ ਵਧੀਆ ਸੁਨੇਹਾ ਦਿੱਤਾ ਜਾ ਰਿਹਾ ਵਾ। ਅ, ਪ੍ਰਧਾਨ ਸਾਡੇ ਨਾਲ ਇੱਥੇ ਦੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਇਹਨਾਂ ਨਾਲ। ਸਰ, ਸਭ ਤੋਂ ਪਹਿਲੇ ਆਪਣਾ ਨਾਮ ਦੱਸਿਓ ਜੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਕੁਲਵੰਤ ਸਿੰਘ, ਪ੍ਰਧਾਨ ਯੂਥ ਵੈਲਫੇਅਰ ਕਲੱਬ, ਆਪਣੀ ਪੂਰੀ ਟੀਮ ਦੇ ਨਾਲ ਅੱਜ ਜਿਹੜੇ ਆ ਬੂਟਿਆਂ ਦਾ ਲੰਗਰ ਲਗਾਇਆ ਗਿਆ, ਜੋ ਕਿ ਕਾਫੀ ਟਾਈਮ ਤੋਂ ਛੇ ਸਾਲ ਤੋਂ ਅਸੀਂ ਲਗਾਤਾਰ ਬੂਟਿਆਂ ਦਾ ਲੰਗਰ ਲਾ ਰਹੇ ਹਾਂ। ਤੇ ਇਹ ਲੰਗਰ ਲਾਉਣ ਦਾ ਸਾਡਾ ਇਹੋ ਮਕਸਦ ਆ ਕਿ ਜਿਹੜਾ ਪ੍ਰਦੂਸ਼ਣ ਬਹੁਤ ਵੱਧ ਰਿਹਾ, ਪ੍ਰਦੂਸ਼ਣ ਦੇ ਕਰਕੇ ਬੂਟੇ ਲਾਵਾਂਗੇ, ਆਕਸੀਜਨ ਵਧੂਗੀ, ਪ੍ਰਦੂਸ਼ਣ ਘਟੇਗਾ ਅਤੇ ਗ੍ਰੀਨ ਦੀਵਾਲੀ ਮਨਾਉਣ ਦਾ ਅਸੀਂ ਅਪੀਲ ਕਰਦੇ, ਮੀਡੀਆ ਰਾਹੀਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਗ੍ਰੀਨ ਦੀਵਾਲੀ ਮਨਾਈਏ, ਪਟਾਕੇ ਨਾ ਚਲਾਈਏ। ਗ੍ਰੀਨ ਦੀਵਾਲੀ ਮਨਾਵਾਂਗੇ, ਪ੍ਰਦੂਸ਼ਣ ਘਟੂਗਾ ਤਾਂ ਅਸੀਂ ਬਿਮਾਰੀਆਂ ਤੋਂ ਬਚਾਂਗੇ। ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਬਿਮਾਰੀਆਂ ਤੋਂ ਬਚ- ਬਚੂਗੀ। ਆਪਾਂ ਦੇਖਦੇ ਹਾਂ ਕਿ ਹਸਪਤਾਲਾਂ ਦੇ ਵਿੱਚ ਸਾਹ ਜਿਹੜੇ ਸਾਹ ਦੇ ਦਮੇ ਦੀ ਬਿਮਾਰੀ ਆ, ਉਹ ਪ੍ਰਦੂਸ਼ਣ ਦੇ ਨਾਲ ਹੋ ਰਹੀ ਆ, ਬਹੁਤ ਜ਼ਿਆਦਾ ਵੱਧ ਰਹੀ ਆ। ਹਸਪਤਾਲ ਭਰੇ ਪਏ ਆ, ਮਰੀਜ਼ ਜਿਹੜੇ ਦੁਖੀ ਆ। ਆਕਸੀਜਨ ਜਿਹੜੀ ਮਹਾਰਾਜ ਨੇ ਸਾਨੂੰ ਕੁਦਰਤੀ ਫ੍ਰੀ ਮਿਲਦੀ ਆ, ਉਹ ਅਸੀਂ ਹਸਪਤਾਲਾਂ ਦੇ ਵਿੱਚ ਲਾ ਜਾ ਕੇ ਮੁੱਲ ਸਾਨੂੰ ਲੈਣੀ ਪੈਂਦੀ ਆ। ਫੇਰ ਵੀ ਸਾਡੇ ਜਿਹੜੀਆਂ ਬਹੁਤ ਸਾਰੀਆਂ ਮੌਤਾਂ ਪ੍ਰਦੂਸ਼ਣ ਦੇ ਨਾਲ ਹੋ ਰਹੀਆਂ। ਇਸ ਕਰਕੇ ਮੈਂ ਮੀਡੀਆ ਰਾਹੀਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜਾ ਸਾਨੂੰ ਵੱਧ ਤੋਂ ਵੱਧ ਬੂਟੇ ਲਾ ਕੇ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਉਣੀ ਚਾਹੀਦੀ ਆ। ਅਤੇ ਮੈਂ ਪੂਰੀ ਟੀਮ ਵੱਲੋਂ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਦੇ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਅਤੇ ਸਾਰੇ ਹੀ ਸੰਸਾਰ ਦੇ ਵਿੱਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਅਤੇ ਬੇਨਤੀ ਕਰਦਾ ਕਿ ਸਾਨੂੰ ਵੱਧ ਤੋਂ ਵੱਧ ਬੂਟੇ ਲਾ ਕੇ ਪ੍ਰਦੂਸ਼ਣ ਰਹਿਤ ਦੀਵਾਲੀ ਜਿਹੜੀ ਆ ਉਹ ਮਨਾਉਣੀ ਚਾਹੀਦੀ ਹੈ, ਪਟਾਕਿਆਂ ਨਹੀਂ ਚਲਾਉਣੇ ਚਾਹੀਦੇ। ਸਤਿ ਸ਼੍ਰੀ ਅਕਾਲ।
ਸਰ, ਅੱਜ ਬੂਟੇ ਵੰਡੇ ਜਾ ਰਹੇ ਨੇ ਯੂਥ ਵੈਲਫੇਅਰ ਕਲੱਬ ਵੱਲੋਂ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਬਹੁਤ ਅੱਛਾ ਉਪਰਾਲਾ ਹੈ ਜਿਹੜਾ ਬੂਟਿਆਂ ਦਾ ਦੀਵਾਲੀ ਦੇ। ਹਰ ਇੱਕ ਇਨਸਾਨ ਨੂੰ ਕਿਸੇ ਨਾ ਕਿਸੇ ਦਿਨ ਜ਼ਰੂਰ ਬੂਟਾ ਇੱਕ ਲਾਉਣਾ ਚਾਹੀਦਾ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਬੱਚਿਆਂ ਵਾਸਤੇ, ਅੱਛੇ ਭਵਿੱਖ ਵਾਸਤੇ ਤੇ ਜ਼ਰੂਰਤ ਆ। ਗ੍ਰੀਨ ਦੀਵਾਲੀ ਮਨਾ ਕੇ ਬਹੁਤ ਸਾਰੇ ਲੋਕਾਂ ਨੂੰ ਪਟਾਕਾ ਰਹਿਤ, ਪ੍ਰਦੂਸ਼ਣ ਰਹਿਤ ਦੀਵਾਲੀ ਮਨਾਉਣੀ ਚਾਹੀਦੀ ਹੈ ਜੀ।
ਜੀ, ਸ਼ੁਕਰੀਆ। ਸਰ, ਯੂਥ ਵੈਲਫੇਅਰ ਕਲੱਬ ਵੱਲੋਂ ਤੋਂ ਲਗਾਤਾਰ ਕਈਆਂ ਸਾਲਾਂ ਤੋਂ ਗ੍ਰੀਨ ਦੀਵਾਲੀ ਮਨਾਈ ਜਾ ਰਹੀ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅ, ਖੁਸ਼ੀਆਂ ਦੀ ਚਾਦਰ ਜਿਹੜੀ ਹੈ ਉਹ ਚੜ੍ਹਾਈਏ, ਨਾ ਕਿ ਆਪਾਂ ਜਿਹੜਾ ਪੋਲੂਸ਼ਨ ਉਹ ਫੈਲਾਈਏ। ਸੋ ਹਰ ਸਾਲ ਯੂਥ ਵੈਲਫੇਅਰ ਕਲੱਬ ਦੀ ਟੀਮ ਵੱਲੋਂ ਸਮਾਜ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੀ ਇਹ ਦੀਵਾਲੀ ਆ, ਆਪਾਂ ਪਟਾਕਿਆਂ ਰਹਿਤ ਮਨਾਈਏ, ਪੋਲੂਸ਼ਨ ਰਹਿਤ ਮਨਾਈਏ, ਕਿਉਂਕਿ ਜਿਹੜਾ ਆਪਣਾ ਵਾਤਾਵਰਨ ਆ ਉਹ ਸਾਰਾ ਚੇਂਜ ਹੋ ਰਿਹਾ ਆ। ਸੋ ਸਾਨੂੰ ਵੀ ਥੋੜ੍ਹਾ ਚੇਂਜ ਹੋਣਾ ਪੈਣਾ ਆ ਜੇ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਆਪਣੇ ਲਈ ਕੁਛ ਦੇ ਕੇ ਜਾਣਾ ਆ। ਸੋ ਇਸ ਲਈ ਆਪਾਂ ਹਰ ਸਾਲ ਅਪੀਲ ਕਰਦੇ ਹਾਂ, ਸਾਡੀ ਇਸ ਵਾਰ ਵੀ ਅਪੀਲ ਹੈ ਕਿ ਆਪਾਂ ਇਹ ਜਿਹੜੀ ਦੀਵਾਲੀ ਆ ਉਹ ਗ੍ਰੀਨ ਪਟਾਕੇ ਰਹਿਤ ਮਨਾਈਏ।
ਗ੍ਰੀਨ ਦੀਵਾਲੀ ਮਨਾਈ ਹੈ, ਮੈਡਮ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਮ ਦੱਸੋ ਜੀ ਪਹਿਲੇ।
ਅੱਜ ਦੇ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।
ਯੂਥ ਵੈਲਫੇਅਰ ਕਲੱਬ ਵੱਲੋਂ ਇਹ ਛੇਵਾਂ ਬੂਟਿਆਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਅਸੀਂ ਇਹ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਸਮਾਜ ਵਿੱਚ ਕੁਝ ਹਿੱਸਾ ਅਸੀਂ ਵੀ ਸਮਾਜ ਨੂੰ ਚੰਗੀ ਸੇਧ ਦੇਣ ਵਿੱਚ ਜਿਹੜਾ ਨਿਭਾ ਰਹੇ ਹਾਂ, ਕਿਉਂਕਿ ਪੋਲਿਊਸ਼ਨ ਜਿਹੜਾ ਵਾ ਉਹ ਦਿਨੋਂ ਪ੍ਰ- ਦਿਨ ਪ੍ਰਤੀ ਦਿਨ ਬਹੁਤ ਜ਼ਿਆਦਾ ਵੱਧ ਰਿਹਾ ਹੈ। ਅਗਰ ਇਸ ਤੇ ਕੰਟਰੋਲ ਨਹੀਂ ਕਰਾਂਗੇ ਤਾਂ ਹਰ ਬੰਦੇ ਨੂੰ ਫਿਰ ਆਕਸੀਜਨ ਦੇ ਜਿਹੜੇ ਸਿਲੰਡਰ ਲੈ ਕੇ ਨਾਲ ਘੁੰਮਣਾ ਪਵੇਗਾ। ਅਸੀਂ ਅਗਰ ਇਹਨਾਂ ਚੀਜ਼ਾਂ ਦੇ ਕੰਟਰੋਲ ਚਾਹੁੰਦੇ ਹਾਂ, ਜਾਂ ਜਿੱਦਾਂ ਹੁਣ ਹੜ੍ਹ ਆਏ ਸੀ, ਹੜ੍ਹ ਜ਼ਿਆਦਾ ਆਉਣ ਦਾ ਰੀਜ਼ਨ ਵੀ ਇਹ ਹੈ ਕਿ ਅਸੀਂ ਬੂਟੇ ਨਹੀਂ ਲਗਾਉਂਦੇ। ਭੌਂਖੁਰ ਜਿਹੜੀ ਆ ਉਹ ਜ਼ਮੀਨ ਜ਼ਿਆਦਾ ਖੁਰਨ ਦੇ ਨਾਲ ਵੀ ਹੜ੍ਹ ਜਿਹੜਾ ਵਾ ਉਹ ਬਹੁਤ ਜ਼ਿਆਦਾ ਆਉਂਦਾ ਹੈ। ਇਸ ਕਰਕੇ ਇਹ ਜ਼ਰੂਰੀ ਹੈ ਕਿ ਵੱਧ ਤੋਂ ਵੱਧ ਬੂਟੇ ਲਗਾ ਕੇ ਜਿੱਥੇ ਅਸੀਂ ਸਮਾਜ ਵਿੱਚ ਆਕਸੀਜਨ ਦਾ ਪ੍ਰਸਾਰ ਕਰ ਰਹੇ ਹਾਂ, ਉੱਥੇ ਅਸੀਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਕੁਦਰਤੀ ਆਫਤਾਂ ਤੋਂ ਕੰਟਰੋਲ ਕਰ ਸਕਦੇ ਹਾਂ। ਸਾਨੂੰ ਚਾਹੀਦਾ ਹੈ ਕਿ ਅਸੀਂ ਰਲ ਮਿਲ ਕੇ ਵੱਧ ਤੋਂ ਵੱਧ ਬੂਟੇ ਲਗਾਈਏ ਤਾਂ ਜੋ ਕਿ ਸਮਾਜ ਨੂੰ ਆਉਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਮੁਸੀਬਤਾਂ ਤੋਂ ਬਚਾਇਆ ਜਾ ਸਕੇ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਬੱਸ ਅੱਡੇ ਦੇ ਕੋਲ ਗਰਲ ਵੇਲ ਕੋਲ ਕਾਲਜ ਤੋਂ ਦਿਖਾ ਰਹੇ ਸੀ, ਜਿੱਥੇ ਕਿ ਅੱਜ ਯੂਥ ਵੈਲਫੇਅਰ ਕਲੱਬ ਨਕੋਦਰ ਵੱਲੋਂ ਗ੍ਰੀਨ ਦੀਵਾਲੀ ਦੇ ਸੰਬੰਧ ਵਿੱਚ ਬੂਟੇ ਵੰਡੇ ਗਏ ਨੇ। ਬਹੁਤ ਸਾਰੇ ਬੂਟੇ ਦਿੱਤੇ ਗਏ ਨੇ, ਤਰ੍ਹਾਂ ਤਰ੍ਹਾਂ ਦੇ ਬੂਟੇ ਦਿੱਤੇ ਗਏ ਨੇ। ਇੱਕ ਵਧੀਆ ਉਪਰਾਲਾ ਆ, ਆਪਾਂ ਗ੍ਰੀਨ ਦੀਵਾਲੀ ਮਨਾਈਏ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.